ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Aawaz punjab di news channel ਤੇ ਮੈਂ ਤੁਹਾਡਾ ਆਪਣਾ ਨਰਿੰਦਰ ਸ਼ਰਮਾ। ਅੱਜ ਮਿਤੀ ਉੱਨੀ ਜੁਲਾਈ ਦੋ ਹਜ਼ਾਰ ਚੌਵੀ ਆਜ਼ਾਦ ਪ੍ਰੈਸ ਕਲੱਬ ਮੋਰਿੰਡਾ ਰਜਿਸਟਰਡ ਵੱਲੋਂ ਪੰਜਾਬ ਪੁਲਿਸ ਮੋਰਿੰਡਾ ਅਤੇ ਸਰਸਵਤੀ ਗਰੁੱਪ ਆਫ ਕਾਲਜ ਘੜੂਆਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਪੰਜਾਬ ਵਿੱਚ ਵਧਦੇ ਨਸ਼ਿਆਂ ਨੂੰ ਰੋਕਣ ਤੇ ਠੱਲ੍ਹ ਪਾਉਣ ਦੇ ਲਈ ਨਸ਼ਾ ਮੁਕਤ ਪੰਜਾਬ ਪੈਦਲ ਰੈਲੀ ਅੱਜ ਮਿਤੀ ਉੱਨੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਮੋਰਿੰਡਾ ਸ਼ਹਿਰ ਦੇ ਵਿੱਚ ਕੱਢੀ ਗਈ, ਜਿਹੜੀ ਕਿ ਰਾਮਲੀਲਾ ਗਰਾਊਂਡ ਮੋਰਿੰਡਾ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਵਿੱਚ ਤੋਂ ਘੁੰਮਦੇ ਹੋਏ ਵਾਪਸ ਰਾਮਲੀਲਾ ਗਰਾਊਂਡ ਵਿਖੇ ਸਮਾਪਤ ਹੋਈ।
ਅਕਾਲ ਜੀ, ਮੈਂ ਮਨਜੀਤ ਸਿੰਘ ਸੋਹੀ, ਪ੍ਰਧਾਨ ਆਜ਼ਾਦ ਪ੍ਰੈਸ ਕਲੱਬ। ਅੱਜ ਜਿਹੜਾ ਅਸੀਂ ਨਸ਼ਿਆਂ ਪ੍ਰਤੀ ਜਿਹੜੀ ਜਾਗਰੂਕ ਰੈਲੀ ਕੱਢੀ ਹੈ, ਜਿਹਦੇ ਵਿੱਚ ਸਾਡਾ ਸਭ ਤੋਂ ਵੱਡਾ ਸਹਿਯੋਗ ਡਿਸਟ੍ਰਿਕਟ ਰੋਪੜ ਦੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਮੋਰਿੰਡਾ ਪੁਲਿਸ ਦਾ ਬਹੁਤ ਵੱਡਾ ਸਹਿਯੋਗ ਰਿਹਾ ਤੇ ਨਾਲ ਹੀ ਇਹ ਬੱਚੇ ਜਿਹੜੇ ਸਾਡੇ ਨਾਲ ਆਏ ਸੀ, ਸਰਸਵਤੀ ਗਰੁੱਪ ਆਫ ਨਰਸਿੰਗ ਦੇ ਬੱਚੇ ਜਿਹੜੇ ਆਏ ਸੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਇੱਕ ਵਾਰੀ ਅਸੀਂ ਇਹਨਾਂ ਨੂੰ ਇਹਨਾਂ ਨਾਲ ਇੱਕ ਵਾਰੀ ਸੁਲ੍ਹਾ ਮਾਰੀ ਤਾਂ ਇਹਨਾਂ ਨੇ ਸਾਨੂੰ ਜਦੇ ਇਹਨਾਂ ਨੇ ਹਾਂ ਕੀਤੀ ਵੀ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ। ਇੰਨੀ ਗਰਮੀ ਦੇ ਵਿੱਚ ਬੱਚੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਢਾਈ ਤਿੰਨ ਸੌ ਬੱਚਾ ਜਿਹੜਾ ਸਾਡੇ ਅੱਜ ਇਸ ਰੈਲੀ ਵਿੱਚ ਹਾਜ਼ਰ ਹੋਇਆ, ਮੈਂ ਇਹਨਾਂ ਦਾ ਹਾਜ਼ਰ ਦਿਲ ਤੋਂ ਧੰਨਵਾਦ ਕਰਦਾ ਤੇ ਬਾਕੀ ਸੋਸ਼ਲ ਮੀਡੀਆ ਤੇ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਿਆਂ ਨੇ ਮੌਕੇ ਤੇ ਆ ਕੇ ਸਾਡੇ ਇਸ ਰੈਲੀ ਨੂੰ ਕਵਰ ਕੀਤਾ।
ਮੋਰਿੰਡਾ ਵਿਖੇ ਕੱਢੀ ਜਾ ਰਹੀ ਹੈ, ਜਿਹਦੇ 'ਚ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ ਤੇ ਸਾਰੇ ਇਲਾਕਾ ਨਿਵਾਸੀ ਇੱਥੇ ਇਕੱਠੇ ਹੋਏ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਐਸਐਸਪੀ ਸਾਹਿਬ ਉਹ ਵੀ ਪਹੁੰਚੇ ਨੇ, ਪੁਲਿਸ ਪ੍ਰਸ਼ਾਸਨ ਸਾਰਾ, ਡੀਐਸਪੀ ਸਾਹਿਬ ਉਹ ਵੀ ਪਹੁੰਚੇ ਨੇ। ਇਹ ਜੋ ਨਸ਼ੇ ਆ, ਇਹ ਕੋਈ ਅੱਜ ਦੇ ਨਹੀਂ, ਯੁੱਗਾਂ ਤੋਂ ਚੱਲਦੇ ਆ ਰਹੇ ਨੇ, ਪਰ ਆ ਜਿਹੜੀਆਂ ਪਿਛਲੇ ਆ ਦੋ ਸਾਲ ਛੱਡ ਕੇ ਪਿਛਲੇ ਵੀਹ ਤੀਹ ਸਾਲ ਤੋਂ ਇੱਕ ਨਸ਼ਿਆਂ 'ਚ ਇੱਕ ਬਹੁਤ ਵੱਡਾ ਜਿਹੜਾ ਵਾਧਾ ਹੋਇਆ, ਕਿਉਂਕਿ ਜੋ ਪਹਿਲੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਕਦੇ ਨੌਜਵਾਨਾਂ ਵੱਲ ਕਦੇ ਤਰਜੀਹ ਨਹੀਂ ਦਿੱਤੀ। ਕਿਸੇ ਤਰ੍ਹਾਂ ਦੀ ਨੌਕਰੀਆਂ ਜਿਹੜੀਆਂ ਉਹ ਨੌਜਵਾਨਾਂ ਨੂੰ ਨਹੀਂ ਦਿੱਤੀਆਂ ਗਈਆਂ ਔਰ ਨਾ ਹੀ ਬੱਚਿਆਂ ਦਾ, ਨੌਜਵਾਨਾਂ ਦਾ ਰੁਝਾਨ ਜਿਹੜਾ ਉਹ ਖੇਡਾਂ ਵੱਲ ਲਾਇਆ ਗਿਆ। ਸੋ ਇਹ ਇੱਕ ਕਾਰਨ ਰਿਹਾ ਕਿ ਕਿਸ ਪਿਛਲੇ ਪੰਦਰਾਂ ਵੀਹ ਸਾਲਾਂ 'ਚ ਬਹੁਤ ਜ਼ਿਆਦਾ ਜਿਹੜੇ ਨਸ਼ੇ ਵਧੇ ਔਰ ਪੰਜਾਬ ਇਸ ਨੂੰ ਨਸ਼ਿਆਂ ਦੀ ਇੱਕ ਤਰ੍ਹਾਂ ਦੀ ਰਾਜਧਾਨੀ ਮੰਨਣ ਲੱਗ ਗਏ। ਇੱਕ ਬਹੁਤ ਵੱਡਾ ਕਲੰਕ ਜਿਹੜਾ ਪੰਜਾਬ 'ਤੇ ਲੱਗਿਆ। ਪਰ ਹੁਣ ਪਿਛਲੇ ਦੋ ਢਾਈ ਸਾਲ ਤੋਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਇੱਕ ਬਹੁਤ ਵੱਡਾ ਯਤਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਛੇੜੀ ਗਈ ਹੈ ਔਰ ਹਜ਼ਾਰਾਂ ਜਿਹੜੇ ਨਸ਼ਾ ਤਸਕਰ ਉਹਨਾਂ ਨੂੰ ਕੈਦ ਕੀਤਾ ਗਿਆ ਔਰ ਜਾਗਰੂਕਤਾ ਜਿਹੜੀ ਮੁਹਿੰਮ ਹੈ ਇਹ ਸਾਰੇ ਪੰਜਾਬ 'ਚ ਚਲਾਈ ਜਾ ਰਹੀ ਹੈ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ ਬਹੁਤ ਵੱਡੇ ਜਿਹੜਾ ਖੇਪ ਹੈ ਜਿਹੜੀ ਨਸ਼ਿਆਂ ਦੀ, ਇਹ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਗੁਜਰਾਤ 'ਚੋਂ ਆ ਰਹੀ ਹੈ। ਉਹ ਸਟੇਟ ਜਿੱਥੇ ਕਿ ਪ੍ਰਧਾਨ ਮੰਤਰੀ ਦਾ ਆਪਣਾ ਜਿਹੜਾ ਹੈਗਾ ਸੂਬਾ ਹੈ, ਉੱਥੋਂ ਜਿਹੜੀ ਹੈ ਬਹੁਤ ਵੱਡੀ ਖੇਪ ਜਿਹੜੀ ਪੰਜਾਬ 'ਚ ਆ ਰਹੀ ਹੈ। ਬਾਕੀ ਪੰਜਾਬ ਇੱਕ ਬਾਰਡਰ ਸਟੇਟ ਹੈ, ਜਿਹੜੇ ਸਾਡੇ ਨਾਲ ਪਾਕਿਸਤਾਨ ਲੱਗਦਾ, ਇਹਨਾਂ ਵੱਲੋਂ ਵੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਸਾਡੇ ਪੰਜਾਬ 'ਚ ਆਤੰਕ ਜਿੱਥੇ ਅਲੱਗ ਫੈਲਾ ਰਹੇ ਨੇ, ਉੱਥੇ ਨਸ਼ਿਆਂ ਦਾ ਜਿਹੜਾ ਹੈਗਾ ਦਰਿਆ ਵੀ ਵਹਾਇਆ ਜਾਵੇ। ਆਪਾਂ ਰੋਜ਼ ਦੇਖਦੇ ਹਾਂ ਕਿ ਕਿਵੇਂ ਡਰੋਨ ਰਾਹੀਂ ਜਿਹੜੀ ਇਹ ਨਸ਼ਿਆਂ ਦੀ ਤਸਕਰੀ ਹੋ ਰਹੀ। ਸੋ ਮੈਂ ਅੱਜ ਜਿਹੜੇ ਸਾਡੇ ਇਸ ਹਲਕੇ 'ਚ ਇਹ ਰੈਲੀ ਕੱਢੀ ਗਈ ਹੈ, ਇੱਕ ਬਹੁਤ ਵਧੀਆ ਜਿਹੜਾ ਸੁਨੇਹਾ ਨੌਜਵਾਨਾਂ ਨੂੰ ਦਿੱਤਾ ਜਾ ਰਿਹਾ ਕਿ ਅਸੀਂ ਨਸ਼ੇ ਛੱਡ ਕੇ ਆਪਣੇ ਕੰਮ ਵੱਲ ਧਿਆਨ ਦਈਏ, ਖੇਡਾਂ ਵੱਲ ਧਿਆਨ ਦਈਏ। ਤੇ ਮੈਂ ਸਾਰੇ ਆਏ ਹੋਏ ਨੌਜਵਾਨ ਸਾਥੀ, ਸਕੂਲਾਂ ਦੇ ਬੱਚੇ ਤੇ ਸਾਡੀ ਸਾਰੀ ਟੀਮ, ਸਾਡੇ ਮੋਰਿੰਡੇ ਦੇ, ਚਮਕੌਰ ਹਲਕੇ ਦੇ ਸਾਰੇ ਵਾਸੀ, ਐਸ ਐਸ ਪੀ ਸਾਹਿਬ, ਇਹਨਾਂ ਦੀ ਟੀਮ, ਇਹਨਾਂ ਦਾ ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਇਹੀ ਸੁਨੇਹਾ ਦਿੰਦਾ ਕਿ ਆਪਾਂ ਇਸ ਲਾਹਨਤ ਨੂੰ ਜਿਹੜਾ ਛੱਡ ਕੇ ਇੱਕ ਉਸਾਰੂ ਪਾਸੇ ਲੱਗੀਏ ਸਾਰੇ ਨੌਜਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲੱਬ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਸੋਹੀ ਤੇ ਸਰਪ੍ਰਸਤ ਸਰਦਾਰ ਮੋਹਨ ਸਿੰਘ ਰਤੂ ਤੇ ਪ੍ਰਧਾਨ ਹਰੀ ਭਾਜੀ ਖੜੇ ਨੇ। ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਕਿ ਤੁਸੀਂ ਇਹ ਉਪਰਾਲਾ ਜੋ ਕੀਤਾ, ਗੁਰੂ ਸਾਹਿਬ ਦੀ ਅਪਾਰ ਕਿਰਪਾ ਤੁਹਾਡੇ ਤੇ ਬਣੀ ਰਹੇ।
ਦੇ ਕਾਫੀ ਜਿਹੜੇ ਮੁਤਬਰ ਜਿਹੜੇ ਸਾਡੇ ਇਕੱਠੇ ਹੋਏ ਨੇ, ਬਾਬਾ ਜੀ ਆਏ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਇੱਕ ਅ, ਪੈਦਲ ਮਾਰਚ ਕੱਢਣ ਲੱਗੇ ਹਾਂ ਲੋਕਾਂ ਵਿੱਚ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਫਿਰ ਨਸ਼ਿਆਂ ਦੇ ਖਿਲਾਫ, ਕਿ ਨਸ਼ਿਆਂ ਤੋਂ ਬਚ ਕੇ ਰਹਿਣਾ ਚਾਹੀਦਾ ਹੈਗਾ। ਔਰ ਉਸ ਦੇ ਨਾਲ ਨਾਲ ਜਿਹੜਾ ਹੈਗਾ ਆਪਾਂ ਇੱਕ ਅਪੀਲ ਕਰਨਾ ਚਾਹੁੰਦੇ ਹੈਗੇ ਆ ਲੋਕਾਂ ਨੂੰ ਕਿ ਜਿਹੜੀ ਵੀ ਇਨਫੋਰਮੇਸ਼ਨ ਤੁਹਾਡੇ ਕੋਲ ਹੈਗੀ ਹੈ ਨਸ਼ਿਆਂ ਦੇ ਖਿਲਾਫ, ਚਾਹੇ ਨਸ਼ਾ ਵੇਚਣ ਵਾਲੇ ਹੋਣ, ਚਾਹੇ ਨਸ਼ਾ ਕਰਨ ਵਾਲੇ ਹੋਣ, ਉਹਨਾਂ ਦੀ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕਰੋ ਤਾਂ ਜੋ ਆਪਾਂ ਉੱਤੇ ਬਣਦੀ ਕਾਰਵਾਈ ਜਿਹੜੀ ਹੈਗੀ ਕਰ ਸਕੀਏ। ਜਿਹੜੇ ਬੰਦੇ ਨਸ਼ਾ ਵੇਚ ਰਹੇ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਐਗਜ਼ੀਕਿਊਟਿਵ ਐਕਸ਼ਨ ਹੈਗਾ, ਪੁਲਿਸ ਐਕਸ਼ਨ ਹੈਗਾ, ਉਹ ਲਿਆ ਜਾ ਸਕੇ ਤੇ ਜਿਹੜੇ ਨਸ਼ਾ ਕਰ ਰਹੇ ਹੈਗੇ ਨੇ, ਉਹਨਾਂ ਨੂੰ ਆਪਾਂ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾ ਕਰਕੇ ਉਹਨਾਂ ਨੂੰ ਨਸ਼ਾ ਛੁਡਾ ਸਕੀਏ ਤੇ ਵਾਪਸ ਮੇਨ ਸਟ੍ਰੀਮ ਵਿੱਚ ਲਾ ਸਕੀਏ।
ਸਰ, ਜ਼ਿਲ੍ਹੇ 'ਚ ਹੁਣ ਤੱਕ ਕਿੰਨੇ ਬੱਚੇ ਨੇ ਜਿਹੜੇ ਡੀ ਐਡਿਕਸ਼ਨ 'ਚ ਸੈਂਟਰਾਂ 'ਚ ਕਰਾਏ?
ਦੇਖੋ ਜੀ, ਅ, ਲਗਾਤਾਰ ਸਾਡੀ ਡਰਾਈਵ ਜਾਰੀ ਹੈਗੀ ਹੈ ਔਰ ਆਲਮੋਸਟ ਕਰੀਬ ਪੈਂਤੀ ਦੇ ਕਰੀਬ ਆਪਾਂ ਬੱਚੇ ਜਿਹੜੇ ਹੈਗੇ ਨੇ ਉਹ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਾਏ ਹੈਗੇ ਨੇ। ਬਾਕੀ ਸਾਡਾ ਜਿਹੜਾ ਸੈਂਟਰ ਹੈਗਾ, ਜਿਹੜਾ ਡਿਸਟ੍ਰਿਕਟ ਲੈਵਲ ਵਾਲਾ, ਉਹਦੇ ਵਿੱਚ ਵੀ ਕਾਫੀ ਬੱਚੇ ਆਪਣੇ ਵੱਲੋਂ ਵੀ ਔਰ ਕਾਫੀ ਲੋਕਾਂ ਨੇ ਅੱਗੇ ਆ ਕਰਕੇ, ਮਤਲਬ ਸਮਾਜ ਸੇਵੀ ਸੰਸਥਾਵਾਂ ਨੇ ਵੀ, ਪਬਲਿਕ ਨੇ ਵੀ ਆ ਕਰਕੇ ਬੱਚਿਆਂ ਨੂੰ ਭਰਤੀ ਕਰਾਇਆ ਹੈਗਾ। ਤੇ ਇਹ ਦੇਖੋ ਮਲਟੀ ਪ੍ਰੋਂਗਡ ਸਟ੍ਰੈਟਜੀ ਹੈਗੀ ਹੈ, ਕਾਫੀ ਡਿਪਾਰਟਮੈਂਟਸ ਇਨਵੋਲਵਡ ਹੁੰਦੇ ਹੁੰਦੇ ਇਹਦੇ 'ਚ ਔਰ ਅ, ਜਿਹੜੀ ਗ੍ਰੈਵਿਟੀ ਹੈਗੀ ਹੈ ਪ੍ਰੋਬਲਮ ਦੀ, ਉਹ ਕਾਫੀ ਵੱਡੀ ਹੈਗੀ ਹੈ। ਕੇਵਲ ਪੈਂਤੀਆਂ ਦੇ ਨਾਲ, ਕੇਵਲ ਪੰਜਾਹਾਂ ਦੇ ਨਾਲ ਨਹੀਂ ਚੱਲਣਾ ਹੈਗਾ। ਇਹਦੇ ਵਿੱਚ ਸਾਰਿਆਂ ਨੂੰ ਹੰਬਲਾ ਮਾਰ ਕਰਕੇ ਜਿਹੜਾ ਹੈਗਾ ਇਸ ਚੀਜ਼ ਨੂੰ ਕਰਨਾ ਪਊਗਾ, ਜਿਹਦੇ ਵਿੱਚ ਮੈਂ ਕਹਿੰਦਾ ਹੈਗਾ ਕਿ ਜਿਹੜੀ ਸਾਡੇ ਰਿਲੀਜੀਅਸ ਇੰਸਟੀਟਿਊਸ਼ਨ ਹੈਗੇ, ਉਹਨਾਂ ਦਾ ਵੀ ਕਾਫੀ ਇੰਪੋਰਟੈਂਟ ਰੋਲ ਬਣਦਾ, ਕਿਉਂਕਿ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਕੁਝ ਇੱਕ ਚੀਜ਼ਾਂ ਹੈਗੀਆਂ ਨੇ, ਜਿਸ ਤਰ੍ਹਾਂ ਇੱਕ ਅ, ਧਾਰਮਿਕ ਭਾਵਨਾਵਾਂ ਹੋ ਗਈਆਂ। ਜੇ ਕੋਈ ਬ- ਬੰਦਾ ਜਿਹੜਾ ਹੈਗਾ ਪ- ਪੂਜਾ ਪਾਠ ਕਰਦਾ ਹੈਗਾ ਤਾਂ ਉਹ ਇਸ ਚੀਜ਼ ਤੋਂ ਦੂਰ ਰਹਿ ਸਕਦਾ ਹੈਗਾ ਔਰ ਦੂਜਾ ਖੇਡ ਜਿਹੜੀ ਹੈ, ਇੱਦਾਂ ਦੀ ਚੀਜ਼ਾਂ ਹੈਗੀਆਂ ਨੇ ਜਿਹੜੀ ਕਿ ਨਸ਼ਿਆਂ ਤੋਂ ਦੂਰ ਕਰ ਸਕਦੀਆਂ ਹੈਗੀਆਂ ਨੇ। ਤੇ ਸਾਰਿਆਂ ਦਾ ਰੋਲ ਹੈਗਾ, ਚਾਹੇ ਉਹ ਅ, ਸਮਾਜ ਸੇਵੀ ਸੰਸਥਾਵਾਂ ਹੋਣ, ਰਿਲੀਜੀਅਸ ਇੰਸਟੀਟਿਊਸ਼ਨ ਹੋਣ, ਪੁਲਿਸ ਹੋ ਗਿਆ, ਐਡਮਿਨਿਸਟ੍ਰੇਸ਼ਨ ਹੋ ਗਿਆ, ਸਾਰਿਆਂ ਦਾ ਰੋਲ ਬਣਦਾ ਹੈਗਾ, ਸੁਸਾਇਟੀ ਐਟ ਲਾਰਜ, ਕਿਉਂਕਿ ਜਿਹੜਾ ਪਿਛਲਾ ਵੀ ਟੈਰਰਿਜ਼ਮ ਸੀਗਾ ਉਹ ਵੀ ਆਪਾਂ ਤਾਂ ਹੀ ਖਤਮ ਕਰ ਪਾਏ ਜਦੋਂ ਸੁਸਾਇਟੀ ਦੇ ਪਬਲਿਕ ਨੇ ਆ ਕਰਕੇ ਸਾਡਾ ਸਾਥ ਦਿੱਤਾ। ਤੇ ਮੈਂ ਹੁਣ ਵੀ ਪਬਲਿਕ ਦੇ ਸਾਥ ਦਾ ਜਿਹੜਾ ਹੈਗਾ ਸਹਿਯੋਗ ਦਾ ਮੈਂ ਲਾ- ਆਕਾਂਸ਼ਾ ਕਰਦਾ ਹੈਗਾ।
ਯੂਥ ਨੂੰ ਸਰ ਕਿਆ ਮੈਸੇਜ ਹੋਊਗਾ?
ਯੂਥ ਨੂੰ ਮੈਸੇਜ, ਦੇਖੋ ਜੀ, ਆਪਾਂ ਜਿਹੜੀ ਗੱਲ ਕਰ ਰਹੇ ਹੈਗੇ ਆ, ਨਸ਼ਿਆਂ ਤੋਂ ਦੂਰ ਰਹਿਣਾ ਸਭ ਤੋਂ ਪਹਿਲੀ ਚੀਜ਼ ਤੇ ਇਹੀ ਹੈਗੀ ਹੈ ਕਿ ਕਿਸੇ ਵੀ ਤਰੀਕੇ ਦੇ ਨਸ਼ੇ ਨੂੰ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਆਪਣੇ ਜੀਵਨ ਵਿੱਚ ਆਪਾਂ ਕਦੇ ਵੀ ਉਹਨੂੰ ਸਥਾਨ ਨਾ ਦਈਏ। ਤੇ ਦੂਜਾ ਜਿਹੜਾ ਹੈਗਾ ਕਿ ਅ, ਆਪਣੇ ਆਪ ਨੂੰ ਮੋਟੀਵੇਟਡ ਰੱਖੀਏ, ਆਪਣੇ ਇਨਰ ਸੈਲਫ ਨੂੰ ਮਜ਼ਬੂਤ ਰੱਖੀਏ ਔਰ ਚੰਗਾ ਨਾਮ ਕਰਕੇ ਆਪਣਾ ਨਾਮ, ਆਪਣੇ ਪਰਿਵਾਰ ਦਾ ਨਾਮ, ਆਪਣੇ ਸੂਬੇ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੀਏ।
ਦਾ ਹਰ ਟੀਚਰ ਦਾ, ਜਿਹਨੇ ਇਸ ਪ੍ਰੋਗਰਾਮ ਦੇ ਵਿੱਚ ਭਾਗ ਲਿਆ। ਤੁਸੀਂ ਬਹੁਤ ਵੱਡਾ ਇਹ ਤੁਸੀਂ ਦੇਸ਼ ਭਗਤੀ ਦੇ ਵਿੱਚ ਤੁਸੀਂ ਅੱਜ ਹਿੱਸਾ ਲਾਇਆ। ਤੁਹਾਡੇ ਇਹ ਜਿਹੜਾ ਅੱਜ ਦਾ ਦਿਨ ਹੈ, ਇੱਕ ਇਤਿਹਾਸਕ ਦਿਨ ਹੈ, ਜਿਹਦੇ ਸਮਾਜ ਦੀ ਜਾਗਰੂਕਤਾ ਵਾਸਤੇ ਤੁਸੀਂ ਅੱਜ ਸਾਰੇ ਇੱਥੇ ਰਲ ਮਿਲ ਕੇ ਇੱਕ ਹੰਭਲਾ ਮਾਰਿਆ। ਸਾਰਿਆਂ ਦਾ ਅੰਤ ਵਿੱਚ ਫੇਰ ਧੰਨਵਾਦ।
ਅੱਜ ਅਸੀਂ ਮੋਰਿੰਡਾ ਸ਼ਹਿਰ ਵਿੱਚ ਜ਼ਿਲ੍ਹਾ ਰੂਪਨਗਰ ਵੱਲੋਂ ਨਸ਼ਿਆਂ ਵਿਰੁੱਧ ਰੈਲੀ ਕੱਢੀ ਗਈ, ਉਸ ਵਿੱਚ ਸ਼ਾਮਲ ਹੋਣ ਲਈ ਪੰਜਾਬ ਰੈੱਡ ਕਰਾਸ ਨਸ਼ਾ ਮੁਕਤੀ ਕੇਂਦਰ ਕੁਰਾਲੀ ਤੋਂ ਪਹੁੰਚੇ ਨੇ ਜੀ। ਸਾਡਾ ਉੱਥੇ ਪੰਦਰਾਂ ਬੈੱਡਾਂ ਦਾ ਹੋਸਪਿਟਲ ਆ। ਮਰੀਜ਼ ਨੂੰ ਇੱਕ ਮਹੀਨੇ ਵਾਸਤੇ ਰੱਖਿਆ ਜਾਂਦਾ ਹੈ ਅਤੇ ਉੱਥੇ ਬਿਲਕੁਲ ਫ੍ਰੀ ਇਲਾਜ ਕੀਤਾ ਜਾਂਦਾ ਹੈ। ਉੱਥੇ ਦਾ ਸੈਂਟਰ ਦਾ ਮਾਹੌਲ ਘਰ ਵਰਗਾ ਮਾਹੌਲ ਹੈ ਜੀ। ਪੇਸ਼ੈਂਟ ਤੋਂ ਕੋਈ ਪੈਸਾ ਨਹੀਂ ਲਿੱਤਾ ਜਾਂਦਾ, ਤਿੰਨ ਟਾਈਮ ਖਾਣਾ ਅਤੇ ਦਵਾਈ ਵਗੈਰਾ ਫ੍ਰੀ ਦਿੱਤੀ ਜਾਂਦੀ ਹੈ ਜੀ। ਸਿਰਫ ਪੰਜਾਹ ਰੁਪਏ ਸਰਕਾਰੀ ਫੀਸ ਲਈ ਜਾਂਦੀ ਹੈ ਜਿਹੜੀ ਫਾਈਲ ਭਰਨ ਵਾਸਤੇ। ਵਾਲੀਬਾਲ ਖੇਡਣ ਨੂੰ ਜੀ ਉੱਥੇ, ਇਨਡੋਰ ਗੇਮ, ਆਊਟਡੋਰ ਗੇਮਾਂ ਜੀ। ਦੋ ਟਾਈਮ ਕਾਉਂਸਲਿੰਗ ਹੁੰਦੀ ਹੈ, ਯੋਗਾ ਹੋ ਰਿਹਾ ਜੀ। ਘਰ ਵਰਗਾ ਮਾਹੌਲ ਹੈ ਜੀ। ਮਰੀਜ਼ ਇੱਕ ਮਹੀਨਾ ਰਹਿ ਕੇ ਠੀਕ ਹੋ ਕੇ ਜਾਂਦੇ ਨੇ ਜੀ ਸਾਡੇ ਕੋਲ।
ਮੋਰਿੰਡਾ ਸ਼ਹਿਰ ਵਿੱਚ ਜੋ ਨਸ਼ਿਆਂ ਖਿਲਾਫ ਰੈਲੀ ਕੱਢੀ ਗਈ, ਉਸ ਵਿੱਚ ਸਾਨੂੰ ਆ ਕੇ ਬਹੁਤ ਵਧੀਆ ਲੱਗਿਆ। ਸਾਡਾ ਵੀ ਸੈਂਟਰ ਹੈ ਕੁਰਾਲੀ, ਪੰਜਾਬ ਰੈੱਡ ਕਰਾਸ ਦੇ ਅੰਡਰ ਚੱਲ ਰਿਹਾ ਹੈ, ਜੋ ਕਿ ਜੋ ਕਿ ਮਰੀਜ਼ਾਂ ਨੂੰ ਦਾਖਲ ਕਰਕੇ ਮਰੀਜ਼ਾਂ ਨੂੰ ਆਪਣੇ ਹੋਸਪਿਟਲ ਦਾਖਲ ਕਰਕੇ ਉਹਨਾਂ ਦਾ ਨਸ਼ਾ ਛੁਡਵਾਇਆ ਜਾਂਦਾ ਹੈ ਅਤੇ ਉਹਨਾਂ ਨੂੰ ਇੱਕ ਮਹੀਨਾ ਰੱਖਿਆ ਜਾਂਦਾ ਹੈ, ਜਿੱਥੇ ਕਿ ਮਰੀਜ਼ ਬਿਲਕੁਲ ਫ੍ਰੀ ਰਹਿੰਦਾ ਹੈ। ਉਸਦਾ ਕੋਈ ਖਾਣੇ ਦਾ ਖਰਚਾ ਨਹੀਂ, ਕੋਈ ਮੈਡੀਕਲ ਖਰਚਾ ਨਹੀਂ ਹੈਗਾ ਅਤੇ ਉਹ ਆਪਣਾ ਨਸ਼ਾ ਛੱਡ ਕੇ ਉੱਥੋਂ ਜਾਂਦਾ।